ਭਾਵੇਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਪੁਲਿਸ ਪ੍ਰਸ਼ਾਸਨ ਪੰਜਾਬ ਵਿੱਚੋਂ ਨਸ਼ੇ ਖਤਮ ਹੋਣ ਦੇ ਦਾਅਵੇ ਕਰ ਰਿਹਾ ਹੈ, ਪਰ ਜੇਕਰ ਅਸੀਂ ਤਲਵੰਡੀ ਸਾਬੋ ਸ਼ਹਿਰ ਦੇ ਲੋਕਾਂ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਤਲਵੰਡੀ ਸਾਬੋ ਸ਼ਹਿਰ ਦੇ ਵਿੱਚ ਇੰਨੇ ਨਸ਼ੇੜੀਆਂ ਦੀ ਭਰਮਾਰ ਹੋ ਰਹੀ ਹੈ ਕਿ ਦਿਨ ਦਿਹਾੜੇ ਹੀ ਉਹ ਖਾਲੀ ਘਰ ਦੇਖ ਕੇ ਉਸ ਵਿੱਚ ਦਾਖਲ ਹੋ ਕੇ ਜੋਰਾ ਜ਼ਰਬੀ ਨਾਲ ਘੁਸ ਕੇ ਉੱਥੋਂ ਦਾ ਸਮਾਨ, ਨਗਦੀ ਅਤੇ ਸੋਨਾ ਗਹਿਣੇ ਚੋਰੀ ਕਰਕੇ ਰਫੂ ਚੱਕਰ ਹੋ ਰਹੇ ਹਨ। ਅਜਿਹਾ ਹੀ ਮਾਮਲਾ ਆਇਆ ਹੈ ਤਲਵੰਡੀ ਸਾਬੋ ਦੇ ਕੋਠੀ ਵਾਲੇ ਰਾਹ ਤੋਂ, ਜਿੱਥੇ ਤਿੰਨ ਨੰਬਰ ਗਲੀ ਦੇ ਵਿੱਚ ਇੱਕ ਕੁਝ ਨਸ਼ੇੜੀ ਲੋਕਾਂ ਨੇ ਅੰਦਰ ਵੜ ਕੇ ਉਹਨਾਂ ਦਾ ਸਮਾਨ ਚੋਰੀ ਕੀਤਾ ਹੈ। ਕੀ ਕੁਝ ਆਪਾਂ ਇਹ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਕੀ ਕਿਹਾ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਫੜ ਕੇ ਉਹਨਾਂ ਦਾ ਸਮਾਨ, ਨਗਦੀ ਤੇ ਸੋਨਾ ਦਿਵਾਉਣ ਦੀ ਮੰਗ ਕੀਤੀ ਹੈ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕਰਨੀ ਸਿੰਘ ਹੈ ਜੀ।
ਕਰਨ ਸਿੰਘ, ਕੀ ਮਾਮਲਾ ਹੋਇਆ, ਕਿੱਥੇ ਰਹਿੰਦੇ ਹੋ ਤੁਸੀਂ?
ਮਾਮਲਾ ਅਸੀਂ ਅ, ਤਖਤ ਸਾਹਿਬ ਤਲਵੰਡੀ ਸਾਬੋ ਰਹਿ ਰਹੇ ਹਾਂ ਜੀ, ਕੋਠੀ ਵਾਲਾ ਰਾਹ ਗਲੀ ਨੰਬਰ ਤਿੰਨ ਚ ਰਹਿ ਰਹੇ ਹਾਂ ਜੀ।
ਕੀ ਮਾਮਲਾ ਹੋਇਆ ਪਿੱਛੇ?
ਮਾਮਲਾ ਸਰ ਅਸੀਂ ਮਤਲਬ ਪਿਛਲੇ ਦਿਨੀ ਅ, ਤਖਤ ਸਾਹਿਬ ਤੇ ਪਰਿਵਾਰ ਸਮੇਤ ਮੈਂ ਆਪਣੇ ਅ, ਮੱਥਾ ਟੇਕਣ ਗਏ ਤਖਤ ਸਾਹਿਬ ਤੇ ਜੀ। ਉੱਥੇ ਸਾਨੂੰ ਮਤਲਬ ਗਿਆਰਾਂ ਕੁ ਵਜੇ ਗਏ ਆ, ਘੰਟਾ ਡੇਢ ਘੰਟਾ ਲੱਗਿਆ ਜੀ ਸਾਨੂੰ। ਉਸ ਤੋਂ ਬਾਅਦ ਜਦੋਂ ਵਾਪਸ ਆਏ ਆ ਤਾਂ ਅਸੀਂ ਆਪਣਾ ਲਾਇਕ ਮੇਨ ਖੋਲ੍ਹਿਆ ਤਾਂ ਅੰਦਰ ਲੈ ਗਏ, ਤਾਂ ਅੰਦਰ ਜਾਂਦਿਆਂ ਦੇਖਿਆ ਤੇ ਲੌਬੀ ਦੇ ਵਿੱਚ ਐਲਸੀਡੀ ਲਾ ਕੇ ਧਰੀ ਪਈ ਹੈ ਸਾਡੀ, ਤੇ ਦਰਵਾਜ਼ਾ ਖੁੱਲ੍ਹਾ ਪਿਆ, ਐਲਸੀਡੀ ਦੇ ਨਾਲ ਮਧਾਣੀ ਲਾ ਕੇ ਧਰੀ ਪਈ ਹੈ ਜੀ ਮੰਜੇ ਦੇ ਉੱਤੇ।
ਦਰਵਾਜ਼ਾ ਵੀ ਤੋੜਿਆ ਉਹਨਾਂ ਨੇ?
ਦਰਵਾਜ਼ਾ ਟੁੱਟਿਆ ਹੋਇਆ ਜੀ, ਖੁੱਲ੍ਹਿਆ ਸੀ ਸੱਬਲ ਕਿਸ ਤਰ੍ਹਾਂ ਉਹਨਾਂ ਨੇ ਕੋਈ ਔਜ਼ਾਰ ਹੋਣੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲੇ ਜਿਹਦੇ ਨਾਲ ਉਹ ਸੱਬਲ ਖੋਲੀ ਗਈ ਹੈ ਜੀ।
ਹੂੰ।
ਤੇ ਉਸ ਤੋਂ ਬਾਅਦ ਜਦੋਂ ਦੇਖਿਆ ਅਸੀਂ ਮਤਲਬ ਇੱਧਰ ਉੱਧਰ ਤਾਂ ਹੋਰ ਵੀ ਸਾਡਾ ਸਮਾਨ ਖਿਲਰਿਆ ਪਿਆ ਸੀਗਾ ਪੇਟੀਆਂ ਤੋਂ, ਬੈੱਡਾਂ ਤੋਂ। ਫਿਰ ਅਲਮਾਰੀ ਦੇ ਵਿੱਚ ਸਾਡਾ ਪਚਵੰਜਾ ਪਚਾਸੀ ਹਜ਼ਾਰ ਪੰਜ ਸੌ ਰੁਪਏ ਕੈਸ਼ ਪਿਆ ਸੀਗਾ ਜੀ। ਉਹ ਕਮੇਟੀ ਦਾ ਸੀਗਾ ਜੀ, ਕਮੇਟੀ ਭਰਨੀ ਸੀ, ਉਹ ਕਿਸ਼ਤ ਬੈਂਕ ਦੇ ਵਿੱਚ ਭਰ ਕੇ ਆਉਣਾ ਸੀਗਾ ਜੀ ਮੈਂ, ਤੇ ਮੈਨੂੰ ਇਸ ਮੈਂ ਚਲੋ ਆ ਕੇ ਅ, ਭਰ ਕੇ ਆਵਾਂਗਾ ਜੀ। ਉਸ ਨਾਲ ਉੱਤੇ ਹੋਰ ਵੀ ਸਮਾਨ ਸੀ ਜੀ, ਤੇ ਅਸੀਂ ਫਰੋਲਾ ਫਰਾਲੀ ਕੀਤੀ, ਉਹ ਮਤਲਬ ਚੱਕ ਕੇ ਲੈ ਗਏ ਜੀ। ਤਾਂ ਇਹਦਾ ਮਤਲਬ ਅਸੀਂ ਦੇਖਿਆ ਜੀ ਐਲਸੀਡੀ ਤੇ ਉਹ ਮਧਾਣੀ ਛੱਡ ਗਏ, ਤਾਂ ਵੀ ਹੋ ਸਕਦਾ ਕੈਸ਼ ਲੈ ਕੇ ਉਹਨਾਂ ਕਾ ਵੀ ਕੈਸ਼ ਲੈ ਸਕਦੇ ਜੀ।
ਸੀਸੀਟੀਵੀ ਵੀ ਸਾਹਮਣੇ ਆਈ ਹੈ?
ਹਾਂ, ਫੁਟੇਜ ਆਈਆਂ ਸਾਰਾ ਸਾਡੇ ਕੋਲੇ ਆਲੇ ਦੁਆਲੇ ਜਿਹੜਾ ਆਂਢੀ ਗੁਆਂਢੀ ਦੇ ਵਿੱਚ ਕੈਮਰਿਆਂ 'ਚ ਦੇਖਿਆ ਜੀ, ਉਹ ਕੈਮਰਿਆਂ ਦੇ ਵਿੱਚ ਮਤਲਬ ਫੁਟੇਜ ਆਈਆਂ, ਦੋ ਇੱਕ ਦੋ ਬੰਦੇ ਮਤਲਬ ਘੁੰਮਦੇ ਹੋਏ ਵੀ ਦਿਖਾਏ ਗਏ ਨੇ ਜੀ। ਉਹ ਫੁਟੇਜ ਵੀ ਅਸੀਂ ਮਤਲਬ ਥਾਣੇ ਵਿੱਚ ਰਪਟ ਕੀਤੀ ਹੈ। ਤੇ ਇੱਕ ਗੱਡੀ ਆ ਰਹੀ ਹੈ ਸਾਡੇ ਦੋ ਗਲੀਆਂ ਤੇ ਮਕਾਨ ਰੱਖਦਾ ਮੇਰਾ ਜੀ, ਬੈਕ ਸਾਈਡ ਤੋਂ ਘੁੰਮਦੀ ਹੈ, ਫਿਰ ਉਹ ਤੋਂ ਬਾਅਦ ਇੱਕ ਦੋ ਮਿੰਟ ਦੇ ਬਾਅਦ ਅੱਗੇ ਫਰੰਟ ਤੇ ਆਉਂਦੀ ਜੀ। ਫਰੰਟ ਤੇ ਆ ਕੇ ਦੋ ਕੈਮਰਿਆਂ ਦੇ ਵਿਚਾਲੋਂ ਵੀ ਤਾਂ ਕਿ ਵਿੱਚ ਨਾ ਆਵੇ, ਇਹ ਸੰਨਾ ਤਰੀਕੇ ਨਾਲ ਰੋਕਦੇ ਆ ਗੱਡੀ ਉਹ, ਤਾਂ ਉੱਥੋਂ ਰੋਕ ਕੇ ਉਹ ਤੋਂ ਬਾਅਦ ਫਿਰ ਉਹ ਤੁਰਦੀ ਹੈ ਜੀ, ਪੰਜ ਦੋ ਚਾਰ ਸਕਿੰਟ ਰੁਕਦੀ ਹੈ ਜੀ। ਜਿਸ ਤਰ੍ਹਾਂ ਮਤਲਬ ਕੋਈ ਉੱਤੇ ਬੰਦਾ ਚੜਿਆ ਹੋਵੇ ਉਹਨੇ ਇੱਕ ਟਾਈਮ ਤੇ। ਇੱਕ ਉਹ ਤੇ ਸ਼ੱਕ ਆ ਜੀ, ਇੱਕ ਵਾਈਟ ਰੰਗ ਦੀ ਗੱਡੀ ਹੈ ਜਿਹੜੀ ਉੱਥੋਂ ਮੁੜਦੀ ਹੈ, ਉਹ ਤੇ ਵੀ ਸ਼ੱਕ ਆ ਸਾਨੂੰ ਜੀ। ਤੇ ਉਹਦੀਆਂ ਫੁਟੇਜ ਅਸੀਂ ਮਤਲਬ ਮਹਿਕਮੇ ਨੂੰ ਦੇ ਚੁੱਕੇ ਹਾਂ ਜੀ, ਐਸਐਚਓ ਸਾਹਿਬ ਨਾਲ ਮਿਲੇ ਜੀ, ਸਾਰੇ ਮੁਹੱਲੇ ਦੇ ਵਾਸੀ ਅਸੀਂ ਮੇਰੇ ਨਾਲ ਗਏ ਨੇ, ਪਹਿਲਾਂ ਵੀ ਇੱਥੋਂ ਮਤਲਬ ਕੁਝ ਲਗਾਤਾਰ ਲਗਾਤਾਰ ਹੋ ਰਹੀਆਂ ਚੋਰੀਆਂ ਜੀ। ਇੱਕ ਮੋਟਰਸਾਈਕਲ ਇਸੇ ਗਲੀ ਦੇ ਵਿੱਚੋਂ ਚੱਕਿਆ ਗਿਆ ਸਾਡੇ ਜੀ। ਇੱਕ ਘਰ ਜੇ ਭੈਣ ਜੀ ਹੁਣ ਦੱਸ ਕੇ ਹਟੇ ਨੇ, ਉਹਨਾਂ ਦੇ ਮਤਲਬ ਘਰੋਂ ਵੀ ਸਮਾਨ ਚੱਕਿਆ ਗਿਆ, ਸੋਨਾ ਤੇ ਨਗਦੀ ਚੱਕੀ ਗਈ ਹੈ ਜੀ।
ਇਹ ਤੋਂ ਸ਼ੱਕ ਹੈਗਾ ਕਿਸੇ ਤੇ ਕੋਈ?
ਸ਼ੱਕ ਸਰ ਇਸ ਤਰ੍ਹਾਂ ਨਹੀਂ, ਜੇ ਸ਼ੱਕ ਹੁੰਦਾ ਤਾਂ ਫਿਰ ਹੋ ਸਕਦਾ ਸੀ ਮਹੱਲੇ ਵਾਲੇ ਉਹਨਾਂ ਦੇ ਮਤਲਬ ਪੁੱਛ ਪੜਤਾਲ ਕਰਕੇ ਅਸੀਂ ਆਪਣੇ ਤੌਰ ਤੇ ਉਹਨੂੰ ਮਨਾ ਲੈਂਦੇ, ਪਰ ਅਸੀਂ ਮਤਲਬ ਜਿਹੜੀ ਫੁਟੇਜ ਮਿਲੀ ਹੈ ਸ਼ੱਕ ਦੇ ਆਧਾਰ ਤੇ ਕੁਝ ਸਾਨੂੰ ਸ਼ੰਕਾ ਹੈ, ਉਹ ਚੀਜ਼ਾਂ ਅਸੀਂ ਮਤਲਬ ਉਹਨਾਂ ਨੂੰ ਪ੍ਰੋਵਾਈਡ ਕਰਤੀਆਂ ਜੀ ਮਹਿਕਮੇ ਨੂੰ।
ਪੁਲਿਸ ਨੇ ਕੋਈ ਗੱਲ ਸੁਣੀ?
ਪੁਲਿਸ ਨੇ ਮਤਲਬ ਸਾਨੂੰ ਇੱਕ ਇੱਕ ਵਾਰੀ ਕਹਿ ਦਿੱਤਾ ਜੀ ਵੀ ਕਦੇ ਫਲਾਣੇ ਥਾਂ 'ਤੇ ਕੰਮ ਹੈ, ਸਾਡੇ ਕੋਲ ਬੰਦੇ ਘੱਟ ਹੈ ਜੀ, ਸਾਡੇ ਕੋਲ ਮੁਲਾਜ਼ਮ ਹੈ ਨਹੀਂ ਪੂਰੇ ਜੀ, ਕੱਲ੍ਹ ਨੂੰ ਭੇਜਾਂਗੇ, ਪਰਸੋਂ ਭੇਜਾਂ ਕਰਦੇ, ਅੱਜ ਕਾਫੀ ਦਿਨ ਲੰਘ ਚੁੱਕੇ ਨੇ ਤੇ ਸਾਨੂੰ ਮਤਲਬ ਉਸ ਤਰ੍ਹਾਂ ਦੀ ਕੋਈ ਵੀ ਉਹਨਾਂ ਤੋਂ ਉਮੀਦ ਹਜੇ ਤੱਕ ਨਹੀਂ ਜਾਗੀ ਜੀ। ਤੇ ਮਤਲਬ ਜਾਂਦੇ ਰਹੇ ਅਸੀਂ ਦੋ ਚਾਰ ਵਾਰ, ਫੇਰ ਵੀ ਮਿਲਿਆ ਜੀ, ਪਰ ਅਸੀਂ ਤੁਹਾਡੇ ਇਸ ਮੀਡੀਆ ਦੇ ਰਾਹੀਂ ਉਹਨਾਂ ਮਤਲਬ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਸਾਡੇ ਇਸ ਮੁਹੱਲੇ ਨੂੰ ਇਨਸਾਫ ਮਿਲੇ, ਤਾਂ ਕਿ ਜਿਹੜੇ ਲੁਟੇਰੇ ਆ ਜਾਂ ਮਤਲਬ ਨਸ਼ੇੜੀ ਨੇ ਰੋਜ਼ ਦਿਨ ਦਿਹਾੜੇ ਵਾਰਦਾਤਾਂ ਕਰਦੇ ਨੇ, ਉਹਨਾਂ ਤੋਂ ਸਾਨੂੰ ਮਤਲਬ ਉਹ ਰਾਹਤ ਮਿਲ ਸਕੇ ਜੀ।
ਨਸ਼ੇੜੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਨਸ਼ੇੜੀ ਹੈ ਜੀ, ਤਲਵੰਡੀ ਸਾਬੋ ਦਾ ਖਾਸ ਕਰਕੇ ਹੈਗੀ, ਇੱਕ ਧਰਮ ਧਰਤੀ ਹੈ, ਉਸ ਧਰਮ ਧਰਤੀ ਤੇ ਵੀ ਇਸ ਤਰ੍ਹਾਂ ਦੀ ਨਸ਼ੇੜੀ ਜਿਹੜੇ ਹੋਣੇ ਬਹੁਤ ਮਾੜੀ ਗੱਲ ਹੈ।
ਤੇ ਪੁਲਿਸ ਕਹਿੰਦੀ ਅਸੀਂ ਬੰਦ ਕਰਤੇ।
ਪੁਲਿਸ ਕਹਿ ਰਹੀ ਹੈ ਜੀ, ਮਤਲਬ ਪਿਛਲੇ ਦਿਨ ਇੱਕ ਹੋਈ ਹੈ ਜੀ ਘਟਨਾ, ਘਰ ਦੇ ਵਿੱਚੋਂ ਸਿਲੰਡਰ ਚੱਕਿਆ ਗਿਆ, ਦਿਨ ਦਿਹਾੜੇ ਵਿੱਚ ਚੱਕਿਆ ਗਿਆ, ਸਰੇਆਮ ਬੰਦਾ ਫੜੇ ਵੀ ਗਏ, ਮੋਟਰਸਾਈਕਲ ਫੜ ਕੇ ਥਾਣੇਦਾਰ ਨੂੰ ਫੜਾ ਦਿੱਤਾ ਗਿਆ ਜੀ, ਨੰਬਰ ਦਿੱਤਾ, ਘਰ ਦਾ ਪਤਾ ਵੀ ਦਿੱਤਾ ਜੀ, ਉਹ ਨਸ਼ੇੜੀ ਹਜੇ ਤੱਕ ਫੜੇ ਨਹੀਂ ਗਏ ਜੀ। ਮਤਲਬ ਇਦਾਂ ਮਤਲਬ ਇਸ ਤਰ੍ਹਾਂ ਦਾ ਜਿਹੜਾ ਹੈਗਾ ਪੁਲਿਸ ਦਾ।
ਕਹਿਣਾ ਚਾਹੁੰਦੇ ਹੋ ਮੁੱਖ ਮੰਤਰੀ ਤੋਂ ਵੀ ਕੱਸਣਾ ਚਾਹੀਦਾ ਮਤਲਬ ਸ਼ਿਕੰਜਾ?
ਹਾਂਜੀ, ਅਸੀਂ ਮਤਲਬ ਇਸ ਸਾਹਿਬ ਤੋਂ ਮਤਲਬ ਮੁੱਖ ਮੰਤਰੀ ਸਾਹਿਬ ਤੋਂ ਇਹ ਉਮੀਦ ਕਰਦੇ ਹਾਂ ਵੀ ਇਸ ਪ੍ਰਸ਼ਾਸਨ ਨੂੰ ਮਤਲਬ ਹੋਰ ਆਪਦੀਆਂ ਜਿਹੜੀਆਂ ਹਦਾਇਤਾਂ ਦੇ ਕਰਕੇ ਇਹ ਥੋੜੀ ਜਿਹੀ ਸਖਤੀ ਕੀਤੀ ਜਾਵੇ, ਤਾਂ ਕਿ ਮਤਲਬ ਇੱਥੋਂ ਦੇ ਮੁਲਾਜ਼ਮ ਨੇ ਜਾਂ ਆਮ ਵਰਗ ਦੇ ਲੋਕ ਨੇਗੇ, ਉਹ ਸੌਖ ਦੀ ਨੀਂਦ ਹੈ ਜਿਹੜੀ ਉਹ ਜਿਉਂ ਸਕਣ ਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਮੈਂ ਤਲਵੰਡੀ ਸਾਬੋ ਕੋਠੀਆ ਰੋਡ ਤੇ ਵਾਰਡ ਨੰਬਰ ਦੋ ਦੇ ਵਿੱਚ ਅਸੀਂ ਰਹਿ ਰਹੇ ਹਾਂ ਜੀ। ਇੱਥੇ ਜੀ ਮਾਸਟਰ ਕਰਨੀ ਸਿੰਘ ਦੇ ਪਿਛਲੇ ਦਿਨੀ ਚੋਰੀ ਹੋ ਗਈ ਜੀ, ਪਚਾਸੀ ਹਜ਼ਾਰ ਰੁਪਇਆ ਕੈਸ਼ ਲੈ ਕੇ ਚੋਰ ਚੱਕ ਕੇ ਜੀ।
ਹੂੰ
ਸਿਖਰ ਦੁਪਹਿਰ ਦਾ ਟਾਈਮ ਸੀਗਾ, ਗੁਰੂ ਘਰ ਗਏ ਸੀਗੇ ਜੀ।
ਹੂੰ
ਤੇ ਅਸੀਂ ਪੁਲਿਸ ਨੂੰ ਇਸ ਤੋਂ ਬਾਅਦ ਫੁਟੇਜ ਵਗੈਰਾ ਦਿੱਤੀ ਕੈਮਰਿਆਂ ਦੀ, ਸਾਰਾ ਗੱਡੀ ਦਾ ਨੰਬਰ ਵੀ ਆਇਆ ਰਿਹਾ ਜੀ ਕਲੀਅਰ। ਮਹੱਲੇ ਦੇ ਬੰਦੇ ਇਕੱਠੇ ਹੋ ਕੇ ਸਾਰੇ ਗਏ, ਪੁਲਿਸ ਨੇ ਕੋਈ ਗੱਲ ਤੇ ਗੌਰ ਨਾ ਕਰੀ। ਸਾਨੂੰ ਉਸ ਸਮੇਂ ਦੀ ਉਲਟਾ ਕਹਿੰਦੇ ਸਾਡੇ ਕੋਲ ਤਾਂ ਜੀ ਪੁਲਿਸ ਦੀ ਮੁਲਾਜ਼ਮ ਘੱਟ ਹੈ ਜੀ, ਨਫਰੀ ਹੋਣ ਕਰਕੇ ਵੀ ਅਸੀਂ ਗੌ- ਗੌਰ ਕਰ ਲਾਂਗੇ।
ਹੂੰ
ਦੇਖੋ ਹਫਤਾ ਹੋ ਗਿਆ ਜੀ, ਕੋਈ ਗੌਰ ਨਹੀਂ ਕਰੀ ਕਿਸੇ ਨੇ ਪੁਲਿਸ ਨੇ। ਨਸ਼ੇੜੀ ਸਰੇਆਮ ਸਾਡੀਆਂ ਕੰਧਾਂ ਟੱਪ ਕੇ ਘਰਾਂ ਚੋਂ ਵੜ ਵੜ ਕੇ ਚੋਰੀਆਂ ਕਰੀ ਜਾਂਦੇ ਆ ਜੀ। ਪੁਲਿਸ ਦਾ ਕੋਈ ਖੌਫ ਨਹੀਂ ਜੀ, ਕੋਈ ਡਰ ਨਹੀਂ ਨਸ਼ੇੜੀਆਂ ਨੂੰ। ਜੇ ਨਸ਼ੇੜੀ ਫੜੇ ਵੀ ਜਾਂਦੇ ਆ, ਪਿਛਲੇ ਦਿਨੀ ਪਰਸੋਂ ਚੋਰੀ ਫੜੀ ਗਈ, ਬੰਦਾ ਸ਼ਰੇਆਮ ਸਿਲੰਡਰ ਚੱਕਦਾ ਘਰੋਂ, ਉਹਨਾਂ ਨੇ ਘਰ ਵਾਲਿਆਂ ਨੇ ਫੜ ਲਿਆ ਜੀ ਤੇ ਪੁਲਿਸ ਨੂੰ ਥਾਣੇ ਲਿਜਾ ਕੇ ਉੱਥੇ ਤੇਰਾਂ ਸੌ ਰੁਪਏ ਦੇ ਵਿੱਚ ਨਿਬੇੜਤਾ ਜੀ। ਦੇਖੋ ਇਸ ਤਰ੍ਹਾਂ ਦਾ ਜਦੋਂ ਚੋਰ ਫੜਿਆ ਜਾਂਦਾ, ਤੇਰਾਂ ਸੌ ਰੁਪਏ ਸਿਲੰਡਰ ਦਾ ਨਿਬੇੜਤਾ, ਵਾਪਸ ਦਵਾਤਾ, ਤੇ ਉਹ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਹੋਰ ਵੀ ਚੋਰੀਆਂ ਕਢਾਉਣੀਆਂ ਸੀ, ਪੁਲਿਸ ਦਾ ਫਰਜ਼ ਬਣਦਾ ਜੀ।
ਨਾ ਪੁਲਿਸ ਤਾਂ ਕਹਿੰਦੀ ਵੀ ਨਸ਼ਾ ਬੰਦ ਹੋ ਗਿਆ, ਇਕੱਤੀ ਮਈ ਤੋਂ ਬੰਦ ਹੋਇਆ।
ਨਾ ਜੀ ਨਾ, ਕੋਈ ਨਸ਼ਾ ਨਹੀਂ ਬੰਦ ਹੋਇਆ, ਬੁਰਾ ਹਾਲ ਹੈ ਜੀ। ਘਰ ਘਰ ਨਸ਼ੇੜੀ ਤੁਰੇ ਫਿਰਦੇ, ਕੰਧਾਂ ਟੱਪ ਟੱਪ ਕੇ ਚੋਰੀਆਂ ਕਰੀ ਜਾਂਦੇ ਆ। ਤੇ ਅਸੀਂ ਦੋ ਵਾਰੀ ਥਾਣੇ ਜਾਏ ਜੀ, ਕਰਨੀ ਮਾਸਟਰ ਜੀ ਨਾਲ, ਸਾਰਾ ਮਹੱਲਾ ਨਾਲ ਅਸੀਂ ਇਹਦੇ ਨਾਲ ਖੜੇ ਜੀ ਹੁਣ ਵੀ ਇਸ ਟਾਈਮ। ਪਰ ਜੇ ਇਸ ਤੋਂ ਬਾਅਦ ਵੀ ਨਾ ਪੁਲਿਸ ਨੇ ਕੋਈ ਗੌਰ ਕਰੀ, ਫੁਟੇਜ ਵਗੈਰਾ ਤੋਂ ਚੋਰ ਫੜ ਕੇ ਸਾਨੂੰ ਵਿਸ਼ਵਾਸ ਦਿਵਾਇਆ ਮਾਸਟਰ ਜੀ ਨੂੰ ਜੀ, ਅਸੀਂ ਇਹ ਤੋਂ ਬਾਅਦ ਧਰਨਾ ਦੇਣ ਨੂੰ ਮਜਬੂਰ ਹੋਵਾਂਗੇ ਜੀ। ਪੁਲਿਸ ਦੇਖੋ ਧਰਨਾ ਜਦੋਂ ਧਰਨਾ ਦਿੰਦੇ ਉਦੋਂ ਕਾਰਵਾਈ ਕਰਦੀ ਹੈ ਜੀ। ਜੋ ਵੀ ਵਾਰਦਾਤਾਂ ਹੁੰਦੀਆਂ ਤਲਵੰਡੀ ਸਾਬੋ ਦੇ ਵਿੱਚ, ਤੇ ਉਦੋਂ ਫਿਰ ਕਾਰਵਾਈ ਕਰਨ ਦਾ ਕੀ ਫਾਇਦਾ ਜਦੋਂ ਧਰਨਾ ਹੀ ਦਿੱਤਾ? ਸਾਨੂੰ ਫਿਰ ਮਜਬੂਰ ਹੋ ਕੇ ਧਰਨਾ ਦੇਣਾ ਪਊਗਾ ਜੀ ਪੁਲਿਸ ਨੂੰ। ਦੇਖੋ, ਅਸੀਂ ਬੇਨਤੀ ਕਰਦੇ ਹਾਂ ਵੀ ਇਹ ਨਹੀਂ ਬ- ਇਨਸਾਫ ਦਿਵਾਇਆ ਜਾਵੇ ਜਲਦੀ ਤੋਂ ਜਲਦੀ।
ਹਾਂਜੀ, ਕੀ ਨਾਂ ਤੁਹਾਡਾ ਮੈਡਮ?
ਜਸਵੰਤ ਕੌਰ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਤਖਤ ਦਮਦਮਾ ਸਾਹਿਬ ਵਿਖੇ ਰਹਿ ਰਹੇ ਹਾਂ, ਗਲੀ ਨੰਬਰ ਤਿੰਨ 'ਚ।
ਹੂੰ
ਤੇ ਸਾਡੇ ਸਾਡੇ ਘਰ ਚੋਰੀ ਹੋਈ ਹੈ ਜੀ, ਦਿਨ ਦਿਹਾੜੇ ਹੋਈ ਹੈ ਜੀ।
ਹੂੰ।
ਅਸੀਂ ਗੁਰਦੁਆਰਾ ਸਾਹਿਬ ਵਿਖੇ ਮ- ਮੱਥਾ ਟੇਕਣ ਗਏ ਸੀ।
ਹੂੰ।
ਮੇਰੇ ਤਿੰਨ ਬੇਟੀਆਂ ਨੇ ਜੀ, ਦੋ ਜੁੜਵਾ ਬੇਟੀਆਂ ਨੇ।
ਹੂੰ
ਹਜੇ ਵੀ ਸਾਨੂੰ ਬਹੁਤ ਖਤਰਾ ਗਾ ਉਹਨਾਂ ਤੋਂ, ਉਹ ਕਦੋਂ ਵੀ ਸਾਡੇ ਘਰੇ ਆ ਸਕਦੇ ਆ।
ਹੂੰ।
ਉਹ ਮੇਰੇ ਟੌਪਸ ਵੀ ਲੈ ਗਏ ਤੇ ਨਗਦੀ ਵੀ ਲੈ ਗਏ, ਤੇ ਜੇ ਅਸੀਂ ਨਾ ਆਉਂਦੇ ਤਾਂ ਉਹ ਹੋਰ ਸਮਾਨ ਵੀ ਲੈ ਜਾਂਦੇ ਸਾਡਾ।
ਨਗਦ- ਅੱਛਾ ਜੀ।
ਹਾਂਜੀ, ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਅਸੀਂ ਮੁਲਾਜ਼ਮ ਬੰਦੇ ਆ ਜੀ, ਕੱਲ ਨੂੰ ਫੇਰ ਡਿਊਟੀ ਜਾਣਾਗਾ ਤੇ ਉਹਦੀ ਜ਼ਿੰਮੇਵਾਰੀ ਕੌਣ ਲਊਗਾ ਜੀ?
ਹੂੰ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਉਹਨਾਂ ਨੂੰ, ਨਸ਼ੇੜੀ ਆ ਜੋ ਵੀ ਆ ਉਹ, ਉਹਨਾਂ ਨੂੰ ਫੜ ਕੇ ਸਾ- ਅ, ਪੁਲਿਸ ਦੇ ਹਵਾਲੇ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਨੂੰ ਸੀਸੀਟੀਵੀ ਮੁਹੱਈਆ ਦੇ ਦਿੱਤੀ?
ਹਾਂਜੀ, ਅਸੀਂ ਸਾਰੇ ਪ੍ਰੂਫ ਦੇ ਚੁੱਕੇ ਹਾਂ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ।